ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀਆਂ ਸਟੇਟਮੈਂਟਾਂ ਆ ਰਹੀਆਂ ਨੇ, ਉਹ ਨਰੈਣੂ ਮਹੰਤਾਂ ਦੀਆਂ ਨੇ। ਉਹਦੇ ਵਿੱਚ ਬਾਦਲਾਂ ਦੇ ਚਮਚੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਜਥੇਦਾਰ ਵਰਗੇ ਵੀ ਵਿੱਚ ਸ਼ਾਮਲ ਨੇ। ਕਹਿੰਦੇ ਜਿਹੜਾ ਕਾਲਾ ਬੈਗ ਭਗਵੰਤ ਮਾਨ ਫੜਾ ਕੇ ਗਿਆ, ਉਹਦੇ ਵਿੱਚ ਕੋਈ ਸ਼ਿਕਾਇਤ ਨਹੀਂ ਹੈਗੀ। ਕਹਿੰਦੇ ਐਵੇਂ ਕਹਿੰਦੇ ਮੀਡੀਆ ਨੇ ਅਫਵਾਹਾਂ, ਐਵੇਂ ਖਬਰਾਂ ਬਣਾਤੀਆਂ, ਕੁਝ ਨਹੀਂ ਕਹਿੰਦੇ ਹੈਗਾ। ਜੇ ਕੁਝ ਨਾ ਹੁੰਦਾ ਨਾ, ਫਿਰ ਤੁਹਾਨੂੰ ਬੋਲਣ ਦੀ ਲੋੜ ਨਹੀਂ ਸੀ। ਜੇ ਕੁਝ ਨਾ ਹੁੰਦਾ, ਫਿਰ ਬੋਲਣ ਦੀ ਲੋੜ ਨਹੀਂ ਸੀ। ਬੋਲੇ ਕਿਉਂ? ਕੁਝ ਹੈਗਾ। ਹੁਣ ਸਭ ਦੇ ਘਰਾਂ ਵਿੱਚ ਛਿਪਕਲੀਆਂ, ਕੋਹਲ ਕਿਰਲੀਆਂ ਹੁੰਦੀਆਂ ਨੇ ਨਾ। ਕੋਈ ਡਾਂਗ ਚੱਕ ਕੇ ਰੌਲਾ ਪਾਉਂਦਾ ਦੇਖਿਆ ਵੀ ਸਾਡੇ ਘਰੇ ਕੋਹਲ ਕਿਰਲੀ ਹੈ, ਛਿਪਕਲੀ ਹੈ? ਕੋਈ ਨਹੀਂ ਰੌਲਾ ਪਾਉਂਦਾ। ਜਿਹਦੇ ਘਰੇ ਸੱਪ ਵੜ ਜੇ, ਉਹ ਰੌਲਾ ਪਾਉਂਦਾ। ਆਹ ਸਾਡੇ ਗੁਆਂਢੀ ਦੇ ਵੜ ਗਿਆ ਇੱਕ ਦਿਨ ਸੱਪ, ਸਾਨੂੰ ਵਾਜਾਂ ਮਾਰੀ ਜਾਵੇ, ਕਹਿੰਦਾ ਬਾਹਰ ਕੱਢੋ, ਕਿਉਂਕਿ ਸੱਪ ਤੋਂ ਡਰਦਾ। ਸੱਪ ਤੋਂ ਅਗਲਾ ਡਰਦਾ ਹੈ, ਛਿਪਕਲੀ ਤੋਂ ਕੌਣ ਡਰਦਾ? ਅਗਲਾ ਝਾੜੂ ਮਾਰ ਕੇ ਬਾਹਰ ਕੱਢ ਦਿੰਦਾ। ਇਹ ਜੇ ਸ਼ਿਕਾਇਤਾਂ ਵਿੱਚ ਕੁਝ ਨਾ ਹੁੰਦਾ ਨਾ, ਤੁਸੀਂ ਫੇਰ ਨਹੀਂ ਬੋਲਣਾ ਸੀ। ਸ਼ਿਕਾਇਤਾਂ ਵਿੱਚ ਬਹੁਤ ਕੁਝ ਹੈ, ਤਾਂ ਬੋਲਦੇ ਹੋ। ਹੁਣ ਸਫਾਈਆਂ ਦੇਣਗੇ। ਮੈਂ ਕਿਹਾ ਸੀ ਵੀ ਪਹਿਲਾਂ ਪੰਗਾ ਲੈ ਬੈਠੇ, ਹੁਣ 6 ਮਹੀਨੇ ਸਫਾਈਆਂ ਦਿੰਦਿਆਂ ਦਿੰਦੇ ਲੰਘ ਜਾਣਗੇ। ਇੱਕ ਮੈਨੂੰ ਗੱਲ ਚੇਤੇ ਹੈ, ਕਿਸੇ ਨੂੰ ਰਿਸ਼ਤਾ ਨਹੀਂ ਹੁੰਦਾ ਸੀ ਤੇ ਉਹ ਅਗਲੇ ਘਰ-ਬਾਰ ਦੇਖਦੇ ਹੁੰਦੇ ਆ ਵੀ ਕਿੰਨੀ ਜ਼ਮੀਨ ਆਉਂਦੀ ਹੈ, ਕਿੰਨੀਆਂ ਮੱਝਾਂ ਨੇ, ਘਰੇ ਕਿੰਨੇ ਕੁ ਦਾਣੇ ਪਏ ਨੇ। ਇਹ ਪੁਰਾਣੇ ਬੰਦੇ ਇਹ ਚੀਜ਼ਾਂ ਦੇਖਦੇ ਹੁੰਦੇ ਸੀ। ਤੇ ਉਹ ਬੁੜੀ ਦੇ ਮੁੰਡੇ ਨੂੰ ਰਿਸ਼ਤਾ ਨਹੀਂ ਹੁੰਦਾ ਸੀ, ਉਹਨੇ ਪਤਾ ਕੀ ਕੀਤਾ? ਉਹਨੇ ਤੂੜੀ ਦੀਆਂ ਬੋਰੀਆਂ ਭਰ ਭਰ ਕੇ ਨਾ, ਐਂ ਬੋਰੀਆਂ ਚਿਣ ਕੇ ਢਿੱਗ ਲਾ ਕੇ ਉੱਪਰ ਦੋੜਾ ਪਾਤਾ ਵੀ ਬੈਠਿਆਂ ਨੂੰ ਪਤਾ ਲੱਗਿਆ ਵੀ ਕਣਕ ਕਿੰਨੀ ਪਈ ਹੈ। ਕੁਆਂਟਲ ਵਾਲੀਆਂ ਬੋਰੀਆਂ ਭਰ ਕੇ ਤੂੜੀ ਚਿਣਤੀਆਂ ਉਹਨੇ। ਤੇ ਦੋ ਮੱਝਾਂ ਹੈਗੀਆਂ ਸੀ, ਖੁਰਲੀ ਵੱਡੀ ਸੀ, 4-5 ਕਿੱਲੇ ਹੋਰ ਗੱਡ ਤੇ। ਐਵੇਂ ਦੂਜੇ ਪਸ਼ੂ ਦਾ ਗੋਹਾ ਚੱਕ ਕੇ ਉੱਧਰ ਨੂੰ ਖਿੰਡਾਤਾ, ਦੋ ਚਾਰ ਬੱਠਲ ਰੱਖ ਤੇ ਟੁੱਟੇ ਭੱਜੇ ਜੇ। ਐਂ ਪੂਰਾ ਟਮਟਮਾ ਬਣਾ ਕੇ ਕਿਸੇ ਦੇ ਬਲਦਾਂ ਦੀ ਜੋੜੀ, ਪੁਰਾਣੇ ਸਮੇਂ ਦੀ ਗੱਲ, ਲਿਆ ਕੇ ਘਰੇ ਬੰਨ੍ਹਤੀ। ਐਂ ਪੂਰਾ ਟਮਟਮਾ ਬਣਾਤਾ। ਪੰਜ ਸੱਤ ਭਰੀਆਂ ਕੜਬ ਦੀਆਂ ਉੱਤੇ ਕੁਤਰੀਆਂ ਪਈਆਂ ਸੀ, ਦੋ ਤਿੰਨ ਉੱਦਾਂ ਕੰਧ ਨਾਲ ਲਾ ਕੇ ਰੱਖਤੀਆਂ। ਤੇ ਉਹ ਸੋਚਿਆ ਅਗਲੇ ਨੇ, ਜਿਹੜੇ ਮੁੰਡਾ ਦੇਖਣਾ ਸੀ ਵੀ ਹਾਂ, ਖਾਂਦਾ ਪੀਂਦਾ ਘਰ ਹੈ, ਮੱਝਾਂ ਹੈਗੀਆਂ ਨੇ, ਪਸ਼ੂ ਹੈਗਾ, ਕਣਕ ਬਾਹਰ ਅੰਦਰ ਬਹੁਤ ਪਈ ਹੈ, ਐਂ ਵੀ ਹੈਗੀ ਪੈਲੀ। ਅਗਲਾ ਯਕੀਨ ਕਰ ਬੈਠਾ, ਪਰ ਪਤਾ ਬਾਅਦ ਵਿੱਚ ਲੱਗਿਆ ਵੀ ਇਹਦਾ ਨੰਗ ਮਲੰਗ ਸੀ, ਕੁੜੀ ਫਸਾਤੀ ਅਸੀਂ, ਵੀ ਡੋਬਤੀ। ਇਹ ਰੌਲਾ ਪੈ ਜਾਂਦਾ ਹੁੰਦਾ ਬਾਅਦ ਵਿੱਚ।
ਤੁਸੀਂ ਜੇ ਭਲਾ ਚਾਹੁੰਦੇ ਹੋ, ਚੰਗਾ ਚਾਹੁੰਦੇ ਹੋ, ਚੁੱਪ ਰਹੋ। ਜੇ ਉਹਦੇ ਵਿੱਚ ਕੁਝ ਨਹੀਂ ਹੈਗਾ ਨਾ, ਤਾਂ ਚੁੱਪ ਰਹੋ। ਤੁਹਾਨੂੰ ਖਤਰਾ ਕੀ ਹੈ? ਕੋਈ ਖਤਰਾ ਨਹੀਂ। ਚੁੱਪ ਤੁਸੀਂ ਤਾਂ ਨਹੀਂ ਬਹਿੰਦੇ, ਉਹਦੇ ਵਿੱਚ ਬਹੁਤ ਕੁਝ ਹੈ, ਬਹੁਤ ਕੁਝ ਹੈ ਉਹਦੇ ਵਿੱਚ। ਜੇ ਤੁਹਾਨੂੰ ਇੰਨਾ ਹੀ ਆਪਣੇ ਆਪ ਤੇ ਵਿਸ਼ਵਾਸ ਹੈ ਵੀ ਸ਼ਿਕਾਇਤਾਂ ਵਿੱਚ ਕੁਝ ਨਹੀਂ ਹੈਗਾ, ਫਿਰ ਤਾਂ ਰੌਲਾ ਪਾਉਣ ਦੀ ਲੋੜ ਹੀ ਨਹੀਂ, ਫਿਰ ਤਾਂ ਸਾਰਾ ਕੁਝ ਸਾਹਮਣੇ ਆ ਹੀ ਜਾਊਗਾ। ਤੁਹਾਨੂੰ ਡਰ ਇਸ ਚੀਜ਼ ਦਾ ਹੈ ਵੀ ਭੜਕਾਈਏ ਲੋਕਾਂ ਨੂੰ, ਧਰਮ ਦੇ ਨਾਂ ਤੇ, ਕੌਮ ਦੇ ਨਾਂ ਤੇ ਭੜਕਾਈਏ ਲੋਕਾਂ ਨੂੰ। ਤੁਹਾਨੂੰ ਪ੍ਰੋਬਲਮ ਇਹ ਪਈ ਹੈ। ਮੈਂ ਤਾਂ ਪਹਿਲਾਂ ਹੀ ਕਹਿਤਾ ਸੀ ਵੀ ਤੁਹਾਨੂੰ ਕਾਲਾ ਬੈਗ ਅਗਲਾ ਕਿਉਂ ਲੈ ਕੇ ਆਉਂਦਾ ਤੁਹਾਡੇ ਲਈ? ਜੇ ਤੁਸੀਂ ਸਿੱਧਾ ਕਹਿੰਦੇ ਵੀ ਹਾਂ, ਸਰੋਵਰ ਦੇ ਕੰਢੇ ਤੇ ਬਹਿੰਦੇ ਆ, ਦੋ ਚੈਨਲ ਰੱਖਦੇ ਆ ਮੂਹਰੇ ਤੇ ਉਹ ਲਾਈਵ ਹੋ ਜਾਊਗਾ, ਭਗਵੰਤ ਮਾਨ ਜੋ ਬੋਲੀ ਜਾਂਦਾ ਤੁਸੀਂ ਜਵਾਬ ਦੇਈ ਜਾਂਦੇ, ਹੋ ਸਕਦਾ ਕੰਮ ਨਿਬੜ ਜਾਂਦਾ, ਨਾਲੇ ਲੋਕ ਯਕੀਨ ਕਰਦੇ ਵੀ ਬੱਲੇ ਬੱਲੇ, ਲਾਈਵ ਟੈਲੀਕਾਸਟ ਕਰਾਇਆ ਜਥੇਦਾਰਾਂ ਨੇ ਵੀ ਸਾਰਾ ਕੁਝ ਸਾਹਮਣੇ ਰੱਖਤਾ। ਉਹ ਤੁਸੀਂ ਤਾਂ ਨਹੀਂ ਰੱਖਿਆ ਵੀ ਉਹਦੇ ਕੋਲੇ ਬੋਲਣ ਦਾ ਤਜਰਬਾ ਹੈਗਾ ਜ਼ਿਆਦਾ, ਕਿਉਂਕਿ ਅਗਲੇ ਨੇ ਘੱਟੋ ਘੱਟ 25-30 ਸਾਲ ਕਮੇਡੀ ਕੀਤੀ ਹੈ, ਡਾਇਲੌਗ ਪੱਕੇ ਹੋਏ ਨੇ, ਉਹ ਭੁੱਲਦਾ ਨਹੀਂ, ਉਹ ਗੱਲ ਬਣਾ ਕੇ ਕਹਿ ਦਿੰਦਾ ਵੀ ਤੁਹਾਡੇ ਕੋਲੇ ਓਨਾ ਮਟੀਰੀਅਲ ਹੋਣਾ, ਤੁਸੀਂ ਜਵਾਬ ਦੇ ਨਹੀਂ ਸਕਦੇ ਸੀ, ਤਾਂ ਤੁਸੀਂ ਸਾਹਮਣੇ ਲੋਕਾਂ ਦੇ ਜਾਣੀ ਕਿ ਲਾਈਵ ਟੈਲੀਕਾਸਟ ਨਹੀਂ ਕੀਤਾ ਸੀ। ਤੇ ਹੁਣ ਤੁਸੀਂ ਸਫਾਈਆਂ ਨਾ ਦਿਓ ਵੀ ਉਹਦੇ ਵਿੱਚ ਕੁਝ ਨਹੀਂ ਹੈਗਾ। ਤੁਸੀਂ ਉਹਦੀ ਗੱਲ ਛੱਡੋ, ਉਹਦੀ ਗੱਲ ਛੱਡੋ, ਉਹਦੇ ਵਿੱਚ ਕੁਝ ਨਹੀਂ ਹੈਗਾ। ਜਿਹੜੀਆਂ ਗੱਲਾਂ ਮੀਡੀਆ ਰਾਹੀਂ ਆ ਰਹੀਆਂ ਨੇ, ਉਹਨਾਂ ਬਾਰੇ ਕੀ ਜਵਾਬ ਦਿਓਗੇ? ਕੀ ਜਵਾਬ ਦਿਓਗੇ? ਇੱਕ ਡੇਰੇ ਵਿੱਚ 100-100, 200-200 ਪਾਵਨ ਸਰੂਪ ਕਿਉਂ ਗਏ ਨੇ? ਕਾਹਦੇ ਲਈ ਰੱਖੇ ਨੇ ਉੱਥੇ? ਜਿੱਥੇ ਨਿਸ਼ਾਨ ਸਾਹਿਬ ਨਹੀਂ ਲੱਗਿਆ, ਉੱਥੇ ਗੁਰੂ ਸਾਹਿਬ ਪ੍ਰਕਾਸ਼ ਕਿਉਂ ਕੀਤੇ ਗਏ ਨੇ? ਪਾਠਾਂ ਦੀਆਂ ਲੜੀਆਂ ਕਿਉਂ ਹੋ ਰਹੀਆਂ ਨੇ? ਸਤਿੰਦਰ ਕੋਹਲੀ ਨੂੰ 10-12 ਕਰੋੜ ਰੁਪਈਆ ਸਾਲ ਦਾ ਸਾਲਾਨਾ ਸੈਲਰੀ ਦਿੰਦੇ ਰਹੇ ਹੋ, ਕਿਉਂ ਦਿੰਦੇ ਰਹੇ ਹੋ? ਆ ਪੀਟੀਸੀ ਵਾਲਿਆਂ ਨੇ 2013 ਤੋਂ 2022 ਤੱਕ ਬਿਲਡਿੰਗਾਂ ਦਾ, ਜਾਣੀ ਕਿ ਸਰਾਵਾਂ ਦਾ ਕਿਰਾਇਆ ਨਹੀਂ ਦਿੱਤਾ, ਉਹਦੇ ਬਾਰੇ ਕੀ ਖਿਆਲ ਹੈ? 90 ਲੱਖ ਰੁਪਈਆ ਇਸ਼ਤਿਹਾਰਾਂ ਤੇ ਲਾਤਾ ਜਦੋਂ ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ ਹੈ। ਸਰਸੇ ਵਾਲੇ ਸਾਧ ਨੂੰ ਮਾਫੀ ਦੇਣ ਵਾਸਤੇ ਤੁਸੀਂ ਚੰਡੀਗੜ੍ਹ ਕੋਠੀ ਵਿੱਚ ਜਥੇਦਾਰਾਂ ਨੂੰ ਬੁਲਾ ਲਿਆ, ਇਹਦੇ ਬਾਰੇ ਕੀ ਜਵਾਬ ਹੈ? ਕੁਝ ਬੋਲੋਗੇ ਇੱਥੇ? ਇੱਕ ਬੈਗ ਦੀ ਗੱਲ ਕਰਦੇ ਹੋ, ਇਹ ਤਾਂ ਹਜ਼ਾਰਾਂ ਬੈਗ ਭਰ ਜਾਣਗੇ। ਸੁੱਕੀਆਂ ਰੋਟੀਆਂ ਤੁਸੀਂ ਵੇਚਤੀਆਂ, ਉਹ ਘਪਲੇ ਖੁੱਲ੍ਹਣੇ ਨੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨਾਂ ਨੇ ਬਾਦਲਾਂ ਨੂੰ ਕਰੋੜਾਂ ਰੁਪਈਆ ਚੋਣ ਫੰਡ ਦੇ ਦਿੱਤਾ, ਪਤਾ ਨਹੀਂ ਕੀ ਕੁਝ ਤੁਸੀਂ ਕਰਤਾ। ਤੁਸੀਂ ਕਹਿੰਦੇ ਹੋ ਕਿ ਉਹਦੇ ਵਿੱਚ ਲਿਖਿਆ ਕੁਝ ਨਹੀਂ, ਬਹੁਤ ਕੁਝ ਲਿਖਿਆ ਹੈ। ਜੇ ਨਾ ਲਿਖਿਆ ਤਾਂ ਤੁਸੀਂ ਬੋਲਣਾ ਥੋੜ੍ਹੀ ਸੀ। ਇਹ ਚੀਕਾਂ ਐਵੇਂ ਥੋੜ੍ਹੀ ਨਿਕਲਦੀਆਂ ਨੇ, ਇਹ ਚੀਕਾਂ ਕਢਵਾਈਆਂ ਜਾ ਰਹੀਆਂ ਨੇ।
ਜਦੋਂ ਪੁਲਿਸ ਵਾਲੇ ਇਕੱਠੇ ਦੋ ਤਿੰਨ ਬੰਦੇ ਨੂੰ ਫੜ ਲੈਣ ਨਾ, ਜਦੋਂ ਕੋਈ ਨਾ ਮੰਨੇ, ਉਹ ਫਿਰ ਤਿੰਨਾਂ ਨੂੰ ਵੱਖਰਾ ਵੱਖਰਾ ਕਰ ਲੈਂਦੇ ਤੇ ਇੱਕ ਨੂੰ ਕਹਿੰਦੇ ਨੇ ਵੀ ਤੈਨੂੰ ਛੱਡ ਦਿਆਂਗੇ ਤੇ ਬਸ ਤੂੰ ਉੱਚੀ ਉੱਚੀ ਰੌਲਾ ਪਾ। ਉਹ ਕੰਧ 'ਚ ਪੱਟੇ ਮਾਰੀ ਜਾਣਗੇ, ਉਹ ਬੰਦਾ ਚੀਕਾਂ ਮਾਰਦਾ, ਹਾਏ ਮਰ ਗਿਆ, ਹਾਏ ਮਰ ਗਿਆ, ਛੱਡ ਦਿਓ, ਮੈਂ ਮੰਨ ਜਾਨਾ, ਐਂ ਕੀਤਾ। ਉਹ ਦੂਜੇ ਡਰਦੇ ਮੰਨ ਜਾਂਦੇ। ਆਹ ਹਾਲਾਤ ਤੁਹਾਡੇ ਐ, ਆਹ ਤੁਹਾਡੇ ਹਾਲਾਤ ਨੇ। ਇਹ ਚੀਕਾਂ ਕਮਜ਼ੋਰੀ ਨਾਲ ਨਹੀਂ ਨਿਕਲਦੀਆਂ, ਅਗਲਾ ਕਢਾ ਰਿਹਾ ਚੀਕਾਂ। ਸਾਡੇ ਇੱਕ ਮੈਥ ਦੇ ਟੀਚਰ ਹੁੰਦੇ ਸੀ, ਉਹਨੇ ਨਾ ਜੋ ਥੱਪੜ ਮਾਰਨਾ, ਅਗਲੇ ਕੰਨ ਐਂ ਕਰ ਲੈਣਾ ਵੀ ਮੇਰੇ ਇੱਧਰ ਮਾਰੂ, ਉਹ ਦੂਜੇ ਪਾਸੇ ਮਾਰਦਾ ਸੀ, ਦੋਨੇ ਹੱਥ ਚੱਲਦੇ ਸੀ ਉਹਦੇ। ਤੁਹਾਡੇ ਤਾਂ ਚਾਰ ਚਫੇਰੋਂ ਪੈਂਦੀਆਂ ਨੇ, ਚਾਰ ਚਫੇਰੋਂ, ਇੱਕ ਪਾਸੇ ਥੋੜ੍ਹੀ ਪੈਂਦੀਆਂ ਨੇ। ਤੁਸੀਂ ਤਾਂ ਬੇਸ਼ਰਮ ਹੋਏ ਹੋ। ਕਹਿੰਦੇ ਜੀ ਐਵੇਂ ਝੂਠ ਬੋਲਤਾ, ਕੁਛ ਨਹੀਂ ਸੀ ਉਹਦੇ ਵਿੱਚ, ਕੋਈ ਸ਼ਿਕਾਇਤ ਨਹੀਂ ਸੀ। ਕਿਉਂ ਨਹੀਂ ਸੀ ਸ਼ਿਕਾਇਤ? ਤੁਹਾਡੀ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਵੀ ਤੁਹਾਡੇ ਖਿਲਾਫ ਅਦਾਲਤ ਵਿੱਚ ਗਵਾਹੀਆਂ ਦੇਣ ਨੂੰ ਤਿਆਰ ਨੇ ਵੀ ਜਿਹੜਾ ਤੁਸੀਂ ਗੰਦ ਸ਼੍ਰੋਮਣੀ ਕਮੇਟੀ ਦੇ ਗੁਰਦੁਆਰੇ ਵਿੱਚ ਪਾਇਆ ਹੈ। ਬਹੁਤ ਸ਼ਿਕਾਇਤਾਂ ਨੇ, ਇੱਕ ਨਹੀਂ, ਦੋ ਨਹੀਂ, ਹਜ਼ਾਰਾਂ, ਲੱਖਾਂ, ਕਰੋੜਾਂ ਸ਼ਿਕਾਇਤਾਂ ਨੇ। ਤੁਸੀਂ ਤਾਂ ਚੰਗੇ ਰਹੋਗੇ ਵੀ ਜੇ ਚੁੱਪ ਕਰ ਜਾਓ, ਜੇ ਚੁੱਪ ਕਰ ਜਾਓ ਬਸ। ਇੱਕ ਬੰਦਾ ਕਹਿੰਦਾ ਵੀ ਤੈਨੂੰ ਲੱਖ ਰੁਪਈਆ ਤਨਖਾਹ ਦੇਵਾਂਗੇ ਤੇ ਤੂੰ ਬਸ ਚੁੱਪ ਕਰਕੇ ਸੋਚੀ ਜਾਣਾ। ਤੇ ਉਹ ਬੰਦਾ ਕਹਿੰਦਾ ਠੀਕ ਹੈ। ਤੇ ਉਹਦੇ ਦੂਜੇ ਦਿਨ ਮਾਲਕ ਆਇਆ, ਮਾਲਕ ਨੂੰ ਕਹਿੰਦਾ ਜੀ ਮੈਂ ਕੀ ਸੋਚਣਾ? ਕਹਿੰਦਾ ਇਹੀ ਸੋਚਣਾ ਵੀ ਲੱਖ ਰੁਪਈਆ ਕਿੱਥੋਂ ਆਊ, ਹੋਰ ਕੀ ਸੋਚਣਾ ਤੂੰ? ਇਹੀ ਸੋਚਣਾ ਵੀ ਲੱਖ ਰੁਪਈਆ ਕਿੱਥੋਂ ਆਊ, ਵੀ ਮੈਂ ਕਿੱਥੋਂ ਦਿਉ ਤੈਨੂੰ ਵਿਹਲੇ ਬੈਠੇ ਨੂੰ। ਤੂੰ ਇਹੀ ਸੋਚਣਾ ਵੀ ਮੈਨੂੰ ਕਹਿ ਤਾ ਲੱਖ ਰੁਪਈਆ ਤੋਂ ਵੀ ਦਿਉ ਕਿੱਥੋਂ, ਇਹ ਕਾਹਦਾ ਦਿਉ, ਮੈਂ ਤਾਂ ਵਿਹਲਾ ਬੈਠਾ। ਬਸ ਤੂੰ ਇਹੀ ਸੋਚਣਾ। ਤੁਸੀਂ ਤਾਂ ਸੋਚੀ ਚੱਲੋ ਬੈਠੇ ਚੁੱਪ ਕਰਕੇ ਵੀ ਸਾਡੇ ਨਾਲ ਬਣੂ ਕੀ, ਅਸੀਂ ਬਚਾਂਗੇ ਕਿਵੇਂ, ਅਸੀਂ ਗਲਤੀਆਂ ਕਿਉਂ ਕੀਤੀਆਂ ਇੰਨੀਆਂ, ਕਿਹਦੇ ਕਰਕੇ ਕਰ ਬੈਠੇ, ਕਿਉਂ ਗਲਤੀਆਂ ਹੋਈਆਂ, ਕਿਹਨੇ ਕਰਵਾਈਆਂ, ਚਾਪਲੂਸੀ ਕਿਉਂ ਕੀਤੀ, ਸਾਡਾ ਬੇੜਾ ਗਰਕ ਕਿਉਂ ਹੋ ਗਿਆ, ਅਸੀਂ ਕਿਵੇਂ ਬਚਾਂਗੇ, ਸਾਨੂੰ ਕੌਣ ਬਚਾ ਸਕਦਾ ਹੈ? ਤੁਸੀਂ ਤਾਂ ਇਹ ਸੋਚੀ ਚੱਲੋ ਬੈਠੇ, ਬਸ ਬੋਲਣ ਦੀ ਲੋੜ ਹੀ ਨਹੀਂ, ਬੁੱਲ੍ਹ ਨਹੀਂ ਹਿਲਾਉਣੇ। ਉਹ ਜਿਵੇਂ ਕਹਿੰਦੇ ਨਾ, ਮੌਨ ਧਾਰ ਕੇ ਰੱਖੋ, ਚੁੱਪ ਵੱਟ ਕੇ ਰੱਖੋ, ਐਂ ਬਹਿ ਜਾਓ ਬਸ। ਤੜਕੇ ਉੱਠਿਆ ਕਰੋ 4 ਵਜੇ, ਪ੍ਰਸ਼ਾਦਾ ਪਾਣੀ ਛਕ ਲਿਆ ਕਰੋ ਨਹਾ ਧੋ ਕੇ, ਬਸ ਮੌਜ ਨਾਲ ਐਂ ਬੈਠੇ ਰਿਹਾ ਕਰੋ, ਐਂ ਬਸ। ਬੋਲਣਾ ਨਹੀਂ, ਜਿੰਨਾ ਬੋਲੋਗੇ ਓਨਾ ਫਸੋਗੇ, ਜਿੰਨਾ ਬੋਲੋਗੇ ਨਾ ਓਨਾ ਫਸੋਗੇ। ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।